ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਇੱਕ ਓਂਕਰ ਸਤਗੁਰ ਪ੍ਰਸਾਦ ਗਉੜੀ ਮਹਲ ਪੰਜਵਾਂ ਮਾਂਝ ਦੁੱਖ ਭੰਜਨ ਤੇਰਾ ਨਾਮ ਜੀ ਦੁੱਖ ਭੰਜਨ ਤੇਰਾ ਨਾਮ ਆਠ ਪਹਿਰ ਅਰਦੀਏ ਪੂਰਨ ਸਤਗੁਰ ਗਿਆਨ ਰਹਾ ਜੇ ਤਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਚੰਕੰਕਰ ਨੇਡ ਨਯ ਅਬਈ ਰਸਨਾ ਹਰ ਗੁਣ ਗਾਉ ਸੇਵਾ ਸਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮ ਆਗਾਦ ਭੈ ਕਿਰਪਾਲਕ ਸਾਈਂ ਨਠਾ ਸੁਖ ਸੰਤਪ ਤਤਿ ਵੋ ਨ ਲਕਈ ਸਤਗੁਰ ਰਖੈ ਆਪ ਗੁਰ ਨਰਾਇਣ ਦੇਵਰ ਗੁਰ ਸੱਚਾ ਸਰਜਨ ਹਾਰ ਗੁਰ ਤੁਟ ਸਭ ਕੁਝ ਪਾਇਆ ਜਨ ਨਾਨਕ ਸਤਿ ਬਲਿਹਾਰ ਗਉੜੀ ਮਹਲਾ ਪੰਜਵਾਂ ਸੁਖ ਹਰ ਕੀ ਅਖੰਮਾ ਹੈ ਅੰਮ੍ਰਿਤ ਦ੍ਰਿਸ਼ਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾ ਬਟ ਗਈ ਚੰਤ ਪੁਨੀ ਮਨ ਅਸ ਕਰੀਦੇ ਸਤਿਗੁਰੁ ਗੰਤਸ ਦੁਖ ਨਾ ਟੈ ਸੁਖੁ ਐਸ ਸਮਾਈ ਢੀਲ ਨ ਪਰਿ ਜਾ ਗੁਰ ਪਰਮਾਏ ਐਚ ਪਉਣੀ ਪੁਰ ਗੁਰ ਮਿਲ ਨਾਨਕ ਤੇ ਜਨ ਸਫਲ ਫਲ ਗਉੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਭ ਸ਼ਾਂਤ ਸੀਤਲ ਪਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਈ ਸੁਹੇਲੇ ਜਨਮ ਦਿਨ ਮਕੇ ਵਿਚਰੇ ਮੇਲੇ ਰਹਾਓ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਖ ਕ ਬੰਸਿਏ ਥਾਉ ਸਸਬਾਏ ਬੁਲ ਹਰ ਬਾਨੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੋਖ ਦਰਦ ਜਮ ਨੇੜ ਨਾ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਵਾਂ ਜੈਸੇ ਸਿਮਰਤ ਦੁੱਖ ਸਭ ਜਾਏ ਨਾਮ ਰਤਨ ਵਸ ਮਨ ਆਏ ਜਪ ਮੰਨ ਮੇਰੀ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇੱਕ ਸਿਬੈ ਨਾਹੀ ਦੂਜਾ ਕੋਏ ਜਾਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰੇਕ ਹਰ ਹਰ ਅੱਖਰ ਮਨ ਮਹਿਲੇਖ ਰਬ ਰਿਆ ਸਰਵਤਸ ਮਮੀ ਗੁਣ ਗਾਵੈ ਨਾਨਕ ਅੰਤਰ ਯਾਮੀ ਗੌੜੀ ਮਹੱਲਾ ਪੰਜਵਾਂ ਕੋਟ ਬਿਗਨ ਫਿਰਖ ਨਮਾਹੈ ਹਰ ਹਰ ਕਥਾ ਸਾਥ ਸੰਗ ਸੁਨਾਹੈ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਸ ਜਪ ਹਰ ਚਰਨ ਮਿੱਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਦਾਨੁ ਜਾ ਕਰਿ ਦਇ ਵਸੈ ਭਗਵਾਨਿ ਓਕਤ ਮੰਤਰ ਤੰਤ ਸਬਚਾਰ ਕਰਨਿ ਹਰਿ ਦਇ ਮਹਤਾਰੁ ਤਤ ਸਭ ਭਰਮ ਪਜਿਓ ਪਾਰ ਬ੍ਰਹਮ ਕਹੋ ਨਾਨਕ ਅਟਲ 에ਹ ਧਰਮ ਗਉੜੀ ਮੁਹੱਲਾ ਪੰਜਵਾਂ ਸ਼ਾਂਤ ਭਈ ਗੁਰ ਗੋਵਿੰਦ ਪਾਈ ਤਾਪ ਪਾਪ ਬਿਨਸੇ ਮਿਰ ਪਾਈ ਰਹਾਉ रामनाम बखान बखानंसू भै कल्याण ब्रह्म गुण अगम विचार साधु मह निस्तर निर्मल गुण गावो नीत गई व्याधु ब्र जनमित मन बचकर्म प्रभे अपना तेरी शरण शरणायि गौडी महला पंजवा नेत्र प्रकाश किया गुरुदेव परम गए पूर्ण भई सेव रहा शीतला ते रखे बिहारी पार कृपा तारी नानक नाम जपै सो जीव साध संग हरि अमृत पीवै गौड़ी महला पंजवा ਥਿਰ ਕਰ ਵੈਸ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾ ਜਿਸ ਵਾਰੇ ਰਹਾ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰ ਤਾਰੇ ਬਾਦਸ਼ਾਹ ਸਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਭਜੋ ਭਗਵਾਨ साध सङ्गत मिलकि नो अंतर यामी नानक ओट पकरी प्रभ स्वामी ਗਉੜੀ ਮਹੱਲਾ ਪੰਜਵਾਂ ਰਖ ਪਿਤਾ ਪ੍ਰਭ ਮੇਰੇ ਮੋਹ ਦਿਰਗੁਣ ਸਭ ਗੁਣ ਤੇਰੀ ਰਹਾਉ ਪੰਜ ਵਿਖਾਦੀ ਏਕ ਗਰੀਬ ਰਖ ਰਖਨ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬਹੁ ਭਾਤੀ ਚੋ ਦੋ ਕੰਤੋ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਦ ਸੰ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹ ਤਿੰਨ ਤੇ ਧੀਰਜ ਪਾਇਆ ਸ਼ਾਂਤੀ ਮੰਤ ਦਿਓ ਮੋਹ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲਏ ਉਹ ਮਹਾ ਵਿਖਾਦੀ ਸਹਿਜ ਸੁਹੇਲੀ ਬਣੀ ਕਾਉ ਨਾਨਕ ਮਨ ਭਿਆ ਪਰਗਸ ਪਾਇਆ ਪਤਿ ਨਿਰਵਾਨੀ ਸੋਰਟ ਮਹੱਲਾ ਪੰਜਵਾਂ ਕਰਿ ਇਸ ਨਾਨੂ ਸਿਮਰ ਪ੍ਰਭੇ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਪਖਿਆ ਗਾਵੋ ਸੁਨੋ ਪੜੋ ਨਿਤ ਪਾਈ ਗੁਰਪੂਰ ਤੂ ਰਖੇ ਰਹਾਉ ਸੱਚਾ ਸਾਹਿਬ ਅਮਿਤ ਬੜਾਈ ਭੰਤ ਵਚਨ ਦੇਲਾ ਸੰਤਾਂ ਕੀ ਪੈਜ ਰਖਦਾ ਆ ਆ ਆਦ ਵਿਰਧ ਪ੍ਰਤਪਲ ਹਰ ਅੰਮ੍ਰਿਤ ਨਾਮ ਭੋਜਨਿਤ ਪੁੰਚੋ ਸਰਬੇਲਾ ਮੁਖ ਪਾਵੋ ਜਰਮਰਾ ਤਾਪ ਸਭ ਨਠ ਗੁਣ ਗੋਵਿੰਦ ਨਿਤ ਗਾਵੋ ਸੋਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਨਾਈ ਪ੍ਰਗਟ ਭਈ ਸਗਲੇ ਜੁਬ ਅੰਤਰ ਗੁਰੂ ਨਾਨਕ ਕੀ ਵਡਿਆਈ ਛੋਠ ਮਹੱਲਾ ਪੰਜਵਾਂ ਸੂਖ ਮੰਗਲ ਕਲਿਆਣ ਸਹਜ ਤੁੰ ਪ੍ਰਭ ਕੈ ਚਰਨ ਨਿਹਾਰਿਆ ਰੱਖਣ ਹਾਰੇ ਰੱਖਿ ਬਾਰਕ ਸਤਿਗੁਰ ਤਪ ਉਤਾਰਿਆ ਯੁਭਰੇ ਸਤਿਗੁਰ ਕੀ ਸਰਨਾਈ ਜਾ ਕੀ ਸੇਵਨ ਬਿਰਤੀ ਜਾਈ ਰਹਾ ਕਰਮ ਹੈ ਸੁਖ ਬਾਹਰ ਪੁਨ ਸੁਖ ਪ੍ਰਭ ਯ ਆਪਣੇ ਭੇਦ ਅਲਾ ਨਾਨਕ ਬਿਗਨ ਲਾਗੇ ਕੋ ਮੇਰਾ ਪ੍ਰਭ ਹੋਇਆ ਕਿਰਪਾਲ ਸੋਟ ਮਹੱਲਾ ਪੰਜਵਾਂ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭ ਆਪਣੇ ਕਿਰਪਾ ਤਾਰੀ ਆਠ ਬਹਿਰ ਅਰਦਾਸ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਉ ਤੂ ਸੁਖ ਸੰਪਤ ਰਾਸ ਰਾਖ ਲਿਓ ਭਾਈ ਮੇਰੇ ਕੋ ਪ੍ਰਭ ਯਾਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾ ਗੋ ਆਪਣੇ ਖਸਮ ਪਰੋਸਾ ਕਹੋ ਨਾਨਕ ਗੁਰ ਪੂਰਾ ਭੇਟਿਓ ਮਿਟਿਓ ਸਗਲ ਆਂਦੇਸਾ ਸੋਠ ਮਹੱਲਾ ਪੰਜਵਾਂ ਸੇਮਰ ਸੇਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ताप प्रोग गये गुरुवचनि मन इच्छा फल पाया मेरा गुरु पूरा सुखदाता कारण कारण समर्त स्वामी पर्ख वैदाता रहाओ आनंद विनोद मंगल गुण गावो गुरु नानक भै दयाला जय जयकार जग पीतर होया पार ब्रह्म रखवाला ਸੁਰਤ ਮਹੱਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭੇ ਆਪੇ ਆ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਧ ਸਮਾਰਿਆ ਕੋਈ ਰਾਜ ਰਾਮ ਕੀ ਰਖਵਾਲੀ ਸੂਖ ਸਹਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾ ਲਈ ਰਹਾਓ ਪਤਤ ਉਧਾਰਨ ਸਤਗੁਰ ਮੇਰਾ ਮੋਹ ਤਿਸ ਕਾ ਪ੍ਰਵਾਸ ਬਖਸ਼ ਲਈ ਸਭ ਸੱਚੇ ਸਾਹਿਬ ਸੁਨ ਨਾਨਕ ਕੀ ਅਰਦਾਸ ਸੂਲਟ ਮਹੱਲਾ ਪੰਜਵਾਂ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉਪਰ ਕਾਰਜ ਸਗਲ ਸਵਾਰੇ ਹਰ ਜਨ ਸਿਮਰਿ ਆ ਨਾਮ ਆਧਾਰ ਤਾਪ ਉਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਧਾਰ ਰਹਾਓ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਖਿਆ ਵੱਡੀ ਵੱਡਿਆਈ ਨਾਨਕ ਕਰਤੇ ਕੀ ਸਾਚ ਸਬਦ ਸਤਿ ਭਖਿਆ ਸੋਟ ਮਹੱਲਾ ਪੰਜਵਾਂ ਪਈ ਕਿਰਪਾਲ ਸੁਆਮੀ ਮੇਰੇ ਤਤ ਸੱਚੇ ਦਰਬਾਰ ਸਤਿਗੁਰ ਤਾਪ ਗਵਾਇ ਪਈ ਠਾਂਡ ਪਈ ਸੰਸਾਰਿ ਆਪਣੇ ਜੀ ਜੰਤਿ ਆਪੇ ਰਖ ਜਿਮ ਕਿਉ ਹਟ ਤਾਰ ਹਰ ਕੇ ਚਰਨ ਹਿਰਦੈ ਉਰਤਾਰ ਸਦਾ ਸਦਾ ਪ੍ਰਭ ਸਿਮਰਿਐ ਭਾਈ ਦੁਖ ਕਿਲ ਵਿਖੇ ਕਟਨ ਹਾਰ ਰਹਾਉ ਤਿਸ ਕੀ ਸਰਣੀ ਉਬਰ ਭਾਈ ਜਨ ਰਚਿਆ ਸਭ ਕੋਏ ਕਰਨ ਕਾਨ ਸਮਰਾਥ ਸੋ ਪਾਈ ਸੱਚ ਸੱਚੀ ਸੋਏ ਨਾਨਕ ਪ੍ਰਭੂ ਧਈਏ ਭਾਈ ਮਨ ਤਨ ਸਿੱਤਲ ਹੋਏ ਸੋਠ ਮਹੱਲਾ ਪੰਜਵਾਂ ਸੰਤੋ ਹਰ ਹਰ ਨਾਮ ਤੇ ਆਈ ਸੁਖ ਸਾਗੁਰ ਪ੍ਰਭ ਜਿਸਰੀਓ ਨਹੀਂ ਮਨ ਚਿੰਦੜਾ ਫਲ ਪਾਈ ਰਹਾਉ ਸਤ ਗੁਰ ਪੂਰੇ ਤਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਦੇ ਅਲਾ ਦੁੱਖ ਮਿਟਿਆ ਸਭ ਪਰਵਾਰੀ ਸਾਰ ਬਿਨੈ ਦਾ ਹਾਨ ਮੰਗਲ ਰਸ ਰੂਪ ਹਰ ਕਾ ਨਾਮ ਆਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੋਟ ਮਹੱਲਾ ਪੰਜਵਾਂ ਮੇਰਾ ਸਤਿਗੁਰ ਰਖਵਾਲਾ ਹੋਇਆ ਧਾਰ ਕਿਰਪਾ ਪ੍ਰਭ ਹਾਤੇ ਰਾਖਿਆ ਹਰ ਗੋਵਿੰਦ ਨਵਨ ਰੋਇ ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੇਂ ਸਾਰੇ ਹਮਰਾ ਗੁਣ ਅਪ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਾਸਤਕ ਧਾਰਿਆ ਸੋਟ ਮਹੱਲਾ ਪੰਜਵਾਂ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕ ਕੀ ਅਪਰਖ ਪੂਰਨ ਭਈ ਵਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰਪੂਰੈ ਪੂਰੀ ਸਭ ਰਾਖੀ ਹੋਏ ਸਰਬ ਦੇ ਆਲ ਰਹਾਉ ਆਣ ਦਿਨ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜਿਉ ਬਾਰਖ ਪਿਤ ਮਤਾ ਸੋਟ ਮਹਲਾ ਪੰਜਵਾਂ ਠਾਂਡ ਪਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰਾਖੀ ਸ਼ਰਨ ਸੱਚੀ ਕੀਤਾ ਕੀ ਪਰਮੇਸ਼ਰ ਆਪ ਹੋਇਆ ਰਖਵਾਲ ਸਾੰਤ ਸਹਜ ਸੁਖ ਖਨ ਮਹਿ ਉਪਜੇ ਮਨ ਹੋਆ ਸਦਾ ਸੁਖਾਲਾ ਰਹਾਓ ਹਰ ਹਰ ਨਾਮ ਦਿਓ ਦਾਰੂ ਤੈਨ ਸਗਲਾ ਰੋਗ ਵੈ ਦਾਰੂ ਆਪਣੇ ਕਿਰਪਾ ਧਾਰੀ ਤਿਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਬ ਗੁਣ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਿਨ ਸਗਲੀ ਲੀਲਾ ਜਿ ਰਾਖੀ ਬੋਲ ਆਇਆ ਬੋਲੀ ਤੇਰਾ ਤੂ ਸਾਹਿਬ ਗੁਣੀ ਘਹਿਰਾ ਜਪਨ ਨਿਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬੇ ਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰ ਦੇਵ ਸੇਵਕ ਆਪਣੀ ਲਾਇਓ ਸੇਵ ਵਿਗਨ ਲਾਗੈ ਚੱਪੇ ਅਲਖ ਅਭੇਵ ਧਰਤ ਪਨੀਤ ਭਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਇ ਰਹਾ ਹੋ ਸਬਨੀ ਤਾਈ ਰਵਿਆ ਆਪ ਆਦਿ ਜੁਗਤ ਜਾਖਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਪ ਗੁਰ ਕੇ ਚਰਨ ਲਵੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈਂ ਬੂਠੈ ਸਭ ਸੁਖ ਪਾਏ ਸਤਿਗੁਰ ਤੂਠੈ ਪਾਰ ਬ੍ਰਹਮ ਪ੍ਰਭ ਭੈ ਰਖ ਵਾਲੇ ਜਿੱਥੇ ਕਿਥੇ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬੀ ਲਾਵਲ ਮਹੱਲਾ ਪੰਜਵਾਂ ਚਾਰਨ ਕਮਲ ਪ੍ਰਭ ਹਰਦੇ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁ ਕਟਿ ਅਦਿਨੋ ਦਾਨ ਸਫਲ ਜਨਮ ਜੀਵਨ ਪ੍ਰਵਾਨ ਰਹਾਉ ਕਤਿ ਕਥਾ ਅੰਮ੍ਰਿਤ ਪ੍ਰਭ ਬਾਣੀ ਕਹੋ ਨਾਨਕ ਜਪ ਜੀਵੇ ਗਿਆਨੀ ਬੇ ਲਾਭਲ ਮਹੱਲਾ ਪੰਜਵਾਂ ਸ਼ਾਂਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੈ ਬਾਜੀ ਅਨਹਦ ਤੂਰੇ ਰਹਾਉ ਤਾਪ ਆਪ ਸੰਤਾਬ ਨਾਸ ਹਰ ਸਿਮਰਤ ਕਿਲ ਵਿਖ ਸਭ ਨਾਸ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਅਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸਮਾਰਿਆ ਸਾਧ ਜਨ ਹੋਏ ਕਿਰਪਾਲ ਵਿਖ ਸਹਿ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਵਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤਨ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਇਛਾ ਨਾਨਕ ਫਲ ਪਾਏ ਪੂਰਨ ਇਛ ਪੁਜਾਰਿਆ ਬੇ ਲਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਜ ਘਰ ਆਇਆ ਰਹਾਓ ਰਾਜ ਰਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿੱਧ ਮਹ ਤਿਆਈ ਨਾਨਕ ਗੁਰ ਪੂਰੈ ਸਰਨਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਉਲ ਮਹੱਲਾ ਪੰਜਵਾਂ ਤਾਪ ਸੰਤਾਪ ਸਗਲੇ ਗਏ ਬਿਨ ਸੇ ਤੇ ਰੋਗ ਪਰ ਬ੍ਰਹਮ ਤੂ ਬਖਸ਼ਿਆ ਸੰਤਨ ਰਸ ਭੋਗ ਰਹਾਓ ਸਰਬ ਸੁਖਾ ਤੇਰੀ ਮੰਡਲੀ ਤੇਰਾ ਮੰਤਨ ਆਰਬ ਗੁਣ ਗਾਵੋ ਨਿਤ ਰਾਮ ਕੈ ਇਹ ਅਵਖਦ ਜੋਬ ਆਉ ਵਸੋ ਕਰ ਦੇਸ ਮਹਮ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਭਏ ਲਹਿ ਗਏ ਵਿਯੋਗ ਬਿਲਾਵਲ ਮਹੱਲਾ ਪੰਜਵਾਂ ਬੰਦਨ ਕਾਟੇ ਆਪ ਪ੍ਰਭ ਹੋਇਆ ਕਿਰਪਾਲ ਦੀਨ ਦਿਆਲ ਪ੍ਰਭ ਪਾਰਵੰਤਾ ਕੀ ਨਦਰ ਨਿਹਾਲ ਗੁਰਪੂਰੇ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਾਪਤਿ ਅਵਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮੰਤਨ ਹਿੱਤੈ ਫਿਰ ਦੁੱਖ ਨਾ ਜਾਪੈ ਹਰ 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 ਅਜਾਪੀਐ ਅੰਤਰ ਲੇਵ ਲਈ ਤਿਲਬ ਕੇ ਉਤਰੈ ਸੁਧ ਹੋਈ ਸਾਧੂ ਸਰਨਾਈ ਸੁਣ ਤੋ ਜਪਤ ਹਰ ਨਾਮ ਜਸ ਤਾਕੀ ਦੂਰ ਬਲਾਈ ਮਹਾ ਮੰਤਰ ਨਾਨਕ ਕਤੈ ਹਰ ਕੇ ਗੁਣ ਗਾਈ ਬਿਲਵਲ ਮਹੱਲਾ ਪੰਜਵਾਂ ਹਰ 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 ਅਰਾਦੀ ਹੈ ਹੋਈ ਹੈ aarog ਰਾਮਚੰਦ ਕੀ ਲਛਟ ਕਾ ਦਿਨ ਮਾਰਿਆ aarog ਪੂਰ ਹਰਿ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਵਿਣਸੈ ਵਿਯੋਗ ਨਾਨਕ ਪ੍ਰਭ ਸਰਨਾਗਤੀ ਕੰਨ ਕਾਰਨ ਜੋਗ ਰਾਵ ਬਿਲਾਵਲ ਮਹੱਲਾ ਪੰਜਵਾਂ ਦੋਪਦੇ ਘਰ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਪ ਸਭ ਤੇ ਅਗੇ ਆਦਾਰੂ ਨਾਮ ਲੈ ਆਤਾ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰ ਪੂਰਾ ਆਰਾਧਿਆ ਸਗਲਾ ਦੁੱਖ ਕੇ ਰੱਖਣ ਹਾਰੇ ਰੱਖੇ ਆਪਣੀ ਕਰਮਿਆ ਰਹਾਉ ਮਹਾ ਪਕੜ ਪ੍ਰਭ ਕਾ ਡੇ ਕੀਨ ਆਪਣੇ ਸਿਮਰ ਸਿਮਰ ਮਨ ਤਨ ਸੋਕੀ ਨਾਨਕ ਨਿਰਭੈ ਆ ਬੇਲਾਵਲ ਮਹਲਾ ਪੰਜਵਾਂ ਰੋਗ ਮਿਟਾਇਆ ਆਪ ਪ੍ਰਭ ਉਪਜੀਆ ਸੁਖ ਸ਼ਾਂਤ ਵਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤਿਸ ਕੀ ਚਰਨ ਅਕਤੀ ਜੋ ਸਦਾ ਸਹਾਈ ਰਹਾਉ ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ ਨਾਨਕ ਝੋੜ ਗੋਬਿੰਦ ਕਾ ਪੂਰਨ ਗੁਣਤਾਸ ਬੇ ਲਾਵਲ ਮਹੱਲਾ ਪੰਜਵਾਂ ਤਾ ਦੇਵੋਂ ਨ ਲਗਾਈ ਪਾਰ ਬ੍ਰਹਮਚਰਨਾਈ ਚਾ ਵਿਰਤ ਹਮਾਰੇ ਰਾਮਕਾਰ ਦੁੱਖ ਲਗੈ ਨ ਭਾਈ ਸਤਗੁਰ ਪੂਰਾ ਭੇਟਿਆ ਜਨਮੰਤ ਬਨਾਈ ਰਾਮ ਨਾਮ ਔਖ ਦਿਆ ਏ ਕਾਲਵਲਾਈ ਰਹਾਵ ਰੱਖ ਲੀਏ ਤਨ ਰੱਖਣ ਹਾਰ ਸਭ ਯਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰਖਿਐਨ ਪਾਰ ਬ੍ਰਹਮ ਗੁਰਦੇਵ ਸੁਖ ਸ਼ਾਂਤ ਸਹਜ ਆਨੰਦ ਭਏ ਪੂਰਨ ਭਈ ਸੇਵ ਰਹਾਉ ਭਗਤ ਜਨ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀ ਵਾਲੀ ਅਨ ਜਾਖਾ ਵਡ ਪ੍ਰਤਾਪ ਦੋਖ ਹਮਾਰੇ ਬਖਸ਼ੀ ਅਨੇ ਆਪਣੀ ਕਲਤਾਰੀ ਮਨਮਨਚਿਤ ਪਲ ਦਿੱਤੀ ਅਨ ਨਾਨਕ ਬਲਿਹਾਰੀ ਇ ਲਾਵਲ ਮਹੱਲਾ ਪੰਜਵਾ ਤਾ ਪੁਲਾਇਆ ਗੁਰ ਸਿਰਜਣਹਾਰ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਪਰਮਸਤਕ ਧਾਰ ਬਲ ਕਰ ਖਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕਿਲਾਜ ਰਖੈ ਮਿਹਰਬਾਨ ਗੁਰ ਨਾਨਕ ਬੋਲੇ ਦਰਗਾ ਪ੍ਰਵਾਨ ਬੇ ਲਾਬਲ ਮਹੱਲਾ ਪੰਜਵਾ ਤਾ ਪਾਪ ਤੇ ਰੱਖੈ ਆਪੀ ਸ਼ੀਤਲ ਭਏ ਗੁਰ ਚਰਨੀ ਲਾਗੈ ਰਾਮ ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦੀਨ ਜਗਤ ਉਦਾਰ ਨਵਖੰਡ ਪ੍ਰਤਾਪ ਦੁੱਖ ਬਿਨ ਸਹਿ ਸੁਖ ਆਨੰਦ ਪਰਵੇਸਾ ਤ੍ਰਿਸ਼ਣ 부ਜੀ ਮੰਤਨ ਸਤਿ ਧਰਾਪ अनाथ को नाथ शरण समर्थ सगल सृष्टि को माई बाप भक्त वंछल पैर पंजण स्वामी गुण गावत नालक आलाप अनाथ को नाथ शरण समर्थ सगल सृष्टि को माई बाप ਭਗਤ ਬੰਚਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ